ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਹੈਗਾ ਏ ਐਤਵਾਰ, ਅਸੀਂ ਲੱਗੇ ਹੋਏ ਸੀ ਕੰਮ ਕਰਕੇ ਵਿਹਲੇ ਹੋ ਕੇ ਮੰਮੇ ਪੈ ਗਏ। ਵਲੋਗ ਮੈਂ ਕਰਤਾ ਦੁਪਹਿਰੇ ਤੋਂ ਸਟਾਰਟਿੰਗ ਬਣਾਇਆ, ਆਪਾਂ ਸਵੇਰ ਦਾ ਵਿੱਚ ਕਲਿੱਪ ਐਡ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਹਨਾ ਦਰਸ਼ਨ? ਸਮਾਈਲ ਕਰਕੇ ਦੱਸ ਦਿਓ ਕਿ ਹੂੰ। ਮੇਰੀ ਵੀਡੀਓ ਪੂਰੀ ਵੇਖਿਓ, ਲਾਈਕ ਕਰਿਓ, ਕਮੈਂਟ ਕਰਿਓ ਕਿ ਮੈਂ ਕਿਵੇਂ ਦਾ ਲੱਗਦਾ ਯੋਗਾ ਕਰਦਾ ਹੋਇਆ ਗੰਦੂ ਬੱਚਾ। ਹਾਂ, ਕਹਿੰਦਾ ਅੰਗੂਠਾ ਦੱਬ ਦੋ, ਲਾਈਕ ਕਰ ਦੋ, ਹਨਾ? ਕਰ ਦੋ, ਕਰ ਦੋ, ਅੰਗੂਠਾ ਦੱਬ ਦੋ, ਕਿ ਅੰਗੂਠਾ ਦੱਬ ਦੋ ਮੇਰਾ, ਲਾਈਕ ਕਰ ਦੋ। ਚਲੋ ਜੀ, ਵੇਖੋ ਪੂਰੀ ਵੀਡੀਓ ਸਾਰੀ ਜੋ ਅਸੀਂ ਬਣਾਈ ਸੀ ਸੰਡੇ ਦੀ। ਮਿੱਟੀ ਭਰਨ ਦੇ ਕਿੱਦਾਂ ਜੋ ਆ ਕੇ ਪੁੱਛਣਾ ਸਾਡੀ ਮਿੱਟੀ ਕਿਉਂ ਲਈ ਪਈ ਤੁਸੀਂ? ਆਈਡੀਆ ਵਧੀਆ, ਰੱਸੀ ਨਾਲ ਖਿੱਚੀ ਜਾਓ।
ਇੱਕ ਬਾਲਟੀ ਹੋਰ ਲਾ ਦੇਣੀ।
ਡਾਡਾ ਮਿੱਟੀ ਲੈ, ਮਿੱਟੀ ਮਿੱਟੀ ਮਿੱਟੀ।
ਛਾਵੇਂ ਕਰ।
ਸਾਡੀ ਫੁਲਵਾੜੀ ਦਰਸ਼ਵੀ ਦੇ ਕੇਲੇ ਸਬਜ਼ੀਆਂ ਲੱਗ ਗਈਆਂ। ਸਾਡੀ ਵੱਲਾਂ ਸੋਹਣੀ ਸੋਹਣੀ ਨਵੇਂ ਬੈਗ ਫੇਰ ਆ ਗਏ ਸਬਜ਼ੀਆਂ ਵਾਸਤੇ ਜਿਹੜੀਆਂ ਉਦਾਂ ਲਾਉਂਦੀਆਂ ਸੀ। ਹਾਂ, ਇਹ ਤਰ੍ਹਾਂ ਸਾਡੀਆਂ, ਇਹ ਸਾਡੇ ਖੀਰੇ, ਇਹ ਕਾ ਤਾਰ ਲੱਗਣ ਡਈ।
ਆਹ ਕਰ ਲੱਗੀ ਇੱਕ ਉਹ ਲੱਕੜੀ ਬੜੀ ਹੈ।
ਕਿੰਨੀ ਖੁਸ਼ੀ ਜੀ ਹੁੰਦੀ ਨਾ ਆਪਣੀ ਚੀਜ਼ਾਂ ਵੇਖ ਕੇ ਜਿਹੜੇ ਹੱਥੀ ਲਾਈਆਂ ਹੋਣ। ਆਹ ਖੀਰਾ ਇੱਕ ਹੋਰ ਵੱਡਾ ਹੋ ਰਿਹਾ।
ਹਾਂ, ਹੱਥ ਨਾ ਨਾ ਦੇਖੋ, ਦੇਖਦੇ ਆ ਫੇਰ ਹੁੰਦਾ ਹੀ।
ਨਹੀਂ, ਹੱਥ ਨਹੀਂ ਲਾਉਂਦੇ। ਇਹ ਤੋਰੀਆਂ ਲੱਗੀਆਂ ਸਾਰੀਆਂ, ਕਾਲੀ ਤੋਰੀ ਜਿਹਨੂੰ ਕਹਿੰਦੇ, ਰਾਮਾ ਤੋਰੀ ਕਈ ਕਹਿ ਦਿੰਦੇ ਉਹ ਚੀਜ਼।
ਵੇਖਣੀ ਨੀ ਆਪਾਂ।
ਤੇ ਇੱਦਾਂ ਸਾਡੇ ਤਰ੍ਹਾਂ ਦੇ ਹੀ ਤਰ੍ਹਾਂ ਲੱਗਣਗੀਆਂ। ਇਹ ਵੀ ਪਤਾ ਨੀ ਕੀ ਲੱਗ ਰਿਹਾ, ਮੈਨੂੰ ਨਹੀਂ ਪਤਾ। ਹਾਂ, ਨਹੀਂ ਨਹੀਂ ਨਹੀਂ, ਇੱਧਰ ਮਿੱਟੀ। ਤੇ ਇਹਨੂੰ ਕਹਿੰਦੇ ਲੌਕੀ ਕੱਦੂ। ਇਹਦਾ ਫੁੱਲ ਫਲ ਪੈ ਰਿਹਾ ਇਹਨੂੰ ਵੀ। ਤੇ ਇੱਧਰ ਇਹ ਸਾਡਾ ਨਗਾਠਾਂ ਦਾ ਬੂਟਾ, ਇਹ ਅਮਰੂਦ ਦਾ, ਇਹ ਸਾਰੇ ਪਾਮ। ਇਹ ਦਰਸ਼ ਮੇਰਾ ਪੁੱਤ ਚਾ ਓਏ, ਦਰਸ਼ ਵੀ ਚਾ ਓਏ। ਉਹ ਦਾਦੀ ਪੋਤਾ ਗਾਰਡਨ ਦੇਖਣ ਆਏ ਸੀ, ਸਾਰੇ ਜਾਣੇ ਗਾਰਡਨ ਦੇਖਣ ਆਏ ਸੀ। ਬਹੁਤ ਤੰਗ ਕਰਦਾ। ਉਹ ਰੂੜੀ ਲੈਣ ਗਏ ਨਾ, ਕਹਿੰਦੇ ਰੂੜੀ ਲੈ ਆਈਏ। ਆ ਖੀਰਾ, ਹਾਂਜੀ, ਉਹ ਸਟੈਂਡ ਲੈ ਆਉਣਾ ਇਹਦੇ ਨਾਲ ਦਾ ਵੱਡਾ ਹੀ ਥੱਲੇ। ਆ ਸੌਖੀ ਮਿੱਟੀ ਨਾਲ ਇੱਧਰੋਂ ਚੱਕ ਲਈ
ਆਹ ਵੇਖੋ ਕਿੰਨੀਆਂ ਤੋਰੀਆਂ ਲੱਗੀਆਂ।
ਮਿੱਟੀ 'ਚ। ਕਹਿੰਦਾ ਮੈਂ ਵੀ ਵਿੱਚ ਜਾਣਾ। ਤੂੰ ਨਹੀਂ ਜਾਣਾ ਮਿੱਟੀ 'ਚ ਪੁੱਤ? ਹੂੰ? ਆਹ ਰੋਡ ਬਲੋਕ ਹੋ ਗਈ। ਤੂੰ ਗਿਆ ਪਹਾੜੀ ਏਰੀਏ ਏਰੀਏ 'ਚ। ਹਾਏ ਹਾਏ, ਵੀਰੇ ਦੀ ਗੱਡੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਵਾਹ। ਨੰਦ ਕੋਈ ਕੀੜਾ ਕਾਢਾ ਹੁੰਦਾ ਵਿੱਚ। ਅਨੰਤ ਨੇ ਖਿਲਾਰਤੀ ਗੱਡੀ, ਪਹਾੜਾਂ ਦੇ ਏਰੀਏ 'ਚ ਘੁੰਮ ਰਹੀ ਆ। ਆਪ ਉਹ ਸਾਹ ਲੈਣ ਨੂੰ ਧੁੱਪੇ ਬਹਿ ਗਿਆ। ਇੱਧਰ ਆ ਜਾ, ਕਾਲਾ ਹੋ ਜਾਏਗਾ। ਅੱਗੇ ਕਾਲਾ ਹੋ ਗਿਆ ਤੇਰਾ ਨਾ ਕਰ। ਪਾਥੀਆਂ ਭਿਉਂ ਕੇ ਜਿਹੜਾ ਪੰਦਰਾਂ ਦਿਨਾਂ ਬਾਅਦ ਫਲ ਮਿਲ ਜਾਂਦਾ ਸਬਜ਼ੀਆਂ ਨੂੰ, ਭਿਉਂ ਕੇ ਰੱਖੀਆਂ, ਫਿਰ ਪਾਵਾਂਗੇ, ਹਨਾ ਦਰਸ਼? ਨਾ ਲੈ ਪੰਗੇ। ਹੁਣ ਆਪਾਂ ਸਫਾਈਆਂ ਕਰਕੇ ਵਿਹਲੇ ਹੋ ਗਏ, ਉੱਪਰ ਸਬਜ਼ੀਆਂ ਲਾਉਂਦੇ ਪਏ ਸੀ। ਹੁਣ ਰੂੜੀ ਲੈਣਗੇ ਤਾਂ ਪਾ ਗਏ ਨੀਚੇ। ਸਫਾਈਆਂ ਐਨ ਘਰ ਚਮਕ ਗਿਆ। ਅਨੰਤ ਵੀ ਆ ਰਿਹਾ ਨੀਚੇ। ਸੰਡੇ 'ਚ ਫੰਡੇ, ਸੰਡੇ 'ਚ ਫੰਡੇ।
ਨਹੀਂ, ਟੀਵੀ ਨਹੀਂ ਲਾਉਣਾ, ਟੀਵੀ ਬਿਲਕੁਲ ਨਹੀਂ ਵੇਖਿਆ ਕਰਨਾ, ਬਹੁਤ ਘੱਟ ਟੀਵੀ ਵੇਖਣਾ। ਨਾ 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 ਨਾ, ਕਦੇ ਹੋ ਨਹੀਂ ਸਕਦਾ। ਸੋ ਗਿਆ ਦਰਸ਼ਨ। ਮੈਂ ਹੁਣ ਦਵਾ ਦਵ ਕੰਮ ਕਰਦੀ, ਘੜੀ ਆਫ, ਘੜੀ ਹੋ ਗਈ ਚਾਰਜ। ਜਿਹੜੇ ਕੱਪੜੇ ਆ ਧੁਲ ਗਏ, ਇਹਨਾਂ ਨੂੰ ਪਾ ਦਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਧੁੱਪ ਗਈ। ਉੱਪਰ ਲੱਗੇ ਹੋਏ ਆ ਸਬਜ਼ੀਆਂ ਲਾਉਣ। ਮੈਂ ਥੱਲੇ ਆ ਗਈ ਸੀ ਕਿ ਦਰਸ਼ ਕੰਮ ਕਰਦਾ ਸੀ, ਫਟਾਫਟ ਕਰ ਲਈਏ ਕੰਮ। ਉਹ ਕੱਪੜੇ ਉਹ ਸਾਬਣ ਬਾਅਦ ਵਿੱਚ ਮਾਰਾਂਗੇ। ਤੇਲ ਸਕੂਟਰ ਚ ਹੋਣਾ, ਕਹਿੰਦੇ ਉਹਦਾ ਤੇਲ ਮੁੱਕ ਗਿਆ। ਤੇ ਕੱਪੜੇ ਸੁੱਕਣੇ ਦਵਾ ਦੋ। ਹੁਣ ਰਸੋਈ 'ਚ ਥੋੜਾ ਬਹੁਤਾ ਦੁੱਧ ਸਾਂਭ ਲਈਏ, ਭਾਂਡੇ ਪਏ ਬਾਅਦ 'ਚ ਮਾਂਜਣੇ, ਫਟਾਫਟ ਕਰਨੇ ਨਾ ਦੁੱਧ ਸਾਂਭਾ। ਅੰਤ ਕਰ ਰਿਹਾ ਪਾਠ ਤੇ ਮੈਂ ਉਧਰ ਹੁਣ ਕੱਪੜੇ ਧੋ ਲਾਂ। ਅਸੀਂ ਹੋ ਗਏ ਫ੍ਰੀ ਸਾਰਾ ਕੰਮ ਕਰਕੇ ਤੇ ਰੱਖਤਾ ਦੁੱਧ ਗਰਮ। ਰੋਟੀ ਆਪਾਂ ਅੱਜ ਠਹਿਰ ਕੇ ਖਾਵਾਂਗੇ, ਭੁੱਖ ਹੈ ਨਹੀਂ ਕਿਉਂਕਿ ਅੱਜ ਸੰਡੇ ਸੀ ਤੇ ਲੇਟ ਉੱਠੇ, ਇਸ ਕਰਕੇ ਰੋਟੀ ਖਾਵਾਂਗੇ ਲੇਟ। ਚਾਹ ਪੀਤੀ ਅੱਠ ਕੋ ਸਾਢੇ ਅੱਠ ਵਜੇ ਤੱਕ ਤੇ ਹੁਣ ਦਸ ਵਜੇ ਨੇ, ਰੋਟੀ ਖਾਣੀ ਹੈ ਲੇਟ। ਚੱਲ ਖੁਦ ਦੇ ਕੇ ਆ ਪੈਸੇ ਉਹਨੂੰ। ਨਹੀਂ, ਮੈਂ ਖੋਲ ਦੇ ਪੁੱਤ, ਸ਼ੂ ਆ ਡੈਡਾ ਦੇ।
ਦੇ ਆਉਂਦਾ ਨਾ ਆਹ ਵੀਡੀਓ।
ਮੰਗਾਏ ਸ਼ੂਜ਼ ਹਰਮੀਤ ਦੇ, ਬਹੁਤ ਸੋਹਣੇ ਆ, ਮਤਲਬ ਰੇਟ ਵੀ ਰੀਜ਼ਨੇਬਲ ਹੈ, ਮਤਲਬ ਇੰਨਾ ਨਹੀਂ ਐਕਸਪੈਂਸਿਵ ਨਹੀਂ, ਨਾਰਮਲ ਪਾਉਣ ਨੂੰ ਰੈਗੂਲਰ ਕਰੇ।
ਮੈਨੂੰ
ਇਹਦੇ ਨਾਲ ਦੇ ਅੱਗੇ ਵੀ ਇੱਕ ਮੰਗਾਏ ਸੀ, ਬਹੁਤ ਕੰਫਰਟੇਬਲ ਨੇ।
ਮੈਨੂੰ ਆ ਦੇ,
ਤੈਨੂੰ ਕਿੱਥੇ ਆ ਗਏ? ਡੈਡਾ ਦੇ ਆ ਤੈਨੂੰ ਠਹਿਰੇ।
ਮੈਨੂੰ ਵੀ ਆਣਾ ਨਹੀਂ ਹੂੰ।
ਚਲੋ।
ਉਹਨਾਂ ਵੀ ਆਪਾਂ ਬਣਾਉਣ ਲੱਗੇ ਆ ਪਾਸਤਾ। ਆ ਵੇਖੋ, ਮੈਂ ਮੈਕਰੋਨੀ ਪਾਸਤਾ ਆ ਰਿਹਾ ਦਸ਼ਵੀਰ ਤੇ ਉਹ ਬਣ ਰਿਹਾ ਹੈ ਮੈਕਰੋਨੀ ਪਾਸਤਾ। ਔਰ ਪਾਸਤਾ ਵੀ ਪਾਇਆ ਵਿੱਚ ਤੇ ਦਸ਼ਵੀਰ ਪਾਣੀ ਪੀਣ ਡਿਆ। ਗੱਲ ਕਰ
ਬਸ ਅੱਜ ਸੰਡੇ ਵਾਲੇ ਦਿਨ ਬਹੁਤ ਤੰਗ ਕਰਦੇ ਆ। ਤੇ ਮੈਂ ਬਣਾਉਂਦੀ ਪਈ ਪਾਸਤਾ ਤੇ ਟਿਕਣ ਨਹੀਂ ਦਿੰਦਾ, ਤਿੰਨ ਵਜੇ ਆਰਾਮ ਨਹੀਂ ਕਰਨ ਦਿੱਤਾ। ਇਹ ਮੁੰਡਾ ਨਾ ਬਹੁਤ ਤੰਗ ਕਰਦਾ। ਸੰਡੇ ਨੂੰ ਵੀ ਸਰਕਾਰ ਨੂੰ ਚਾਹੀਦਾ ਸਕੂਲ ਲਾਉਣੇ ਚਾਹੀਦੇ ਕਿ ਨਹੀਂ? ਜਿਹੜਾ ਸਹਿਮਤ ਹੋ ਮੇਰੇ ਨਾਲ ਕਮੈਂਟ ਜ਼ਰੂਰ ਕਰਿਓ।
ਨਾ
ਜਿਹੜਾ ਸਹਿਮਤ ਹੈ ਮੇਰੇ ਨਾਲ ਜ਼ਰੂਰ ਕਮੈਂਟ ਕਰਨਾ ਕਿ ਸੰਡੇ ਨੂੰ ਸਕੂਲ ਲੱਗਣਾ ਚਾਹੀਦਾ।
ਕੱਟ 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 ਕੱਟ
ਨੋ ਕੱਟ, ਸਕੂਲ ਜ਼ਰੂਰ ਹੈ। ਇਹਨਾਂ ਨੇ ਬਹੁਤ ਨੱਕ 'ਚ ਦਮ ਕੀਤਾ ਹੋਇਆ ਘਰੇ ਰਹਿ ਕੇ।
ਕੱਟ ਕੱਟ
ਸਰਕਾਰ ਨੂੰ ਅਪੀਲ ਹੈ ਕਿ ਸਕੂਲ ਬੰਦ ਨਹੀਂ ਕਰਨੇ ਚਾਹੀਦੇ। ਬਣਾ ਮੱਖਣ ਦਾ ਘਿਓ ਬਣਾ ਰਹੇ।
ਖਾਊਗਾ, ਮੰਮੀ ਨੂੰ ਖਾਊਗਾ, ਸਾਰਿਆਂ ਨੂੰ ਖਾਊਗਾ, ਸਾਰੇ ਗਲਾਸਾਂ ਨੂੰ ਖਾਊਗਾ।
ਚਲੋ ਜੀ, ਮੈਂ ਬਣਾ ਲਾਂ ਪਾਸਤਾ। ਖਾ ਲਾ ਹੁਣ ਡੈਡੀ ਆ। ਮੈਂ ਤਾਂ ਨਾ ਮਾਰ ਉਹਨੂੰ ਪੁੱਤਰ। ਲੈ ਪਾਸਤਾ ਖਾ ਆਪਣਾ।
ਮੈਂ ਮੈਂ ਕਰੂੰਗੀ
ਮਕਰੋਨੀ ਆ ਭਰਾਵਾ, ਇਹੀ ਆ।
ਕੀ ਮੰਮਾ?
ਆ ਬਤਾਉ।
ਅੱਛਾ, ਆਹ ਮਿਰਚਾਂ, ਸ਼ਿਮਲਾ ਮਿਰਚਾਂ।
ਮਿਰਚਾਂ ਵੀ, ਮਿਰਚਾਂ ਵੀ।
ਆ ਕੀ?
ਟਮਾਟਰ।
ਅੱਛਾ, ਟਮਾਟਰ,
ਟਮਾਟਰ ਟਮਾਟਰ।
ਮਟਾਟਰ ਮਟਾਟਰ
ਡੈਡੀ ਬੜਾ ਚਾਅ ਆਇਆ ਬਾਹਰੋਂ ਡੇਢ ਵਜੇ।
ਲਾਇਆ ਸੀ ਦਰਸ਼ਵੀਰ। ਉਹ ਕੀ ਖੀਰੇ ਆ ਨਾ?
ਹਾਂ।
ਉਹ ਕਿੱਡਾ ਵੱਡਾ ਹੋ ਗਿਆ ਖੀਰਾ ਅੱਜ ਇੱਕ ਦਿਨ ਚ।
ਹਾਂ ਹਾਂ।
ਆਹ ਲੈ, ਆਹੋ ਆ ਖੀਰਾ ਆ।
ਇਹ ਤੋਂ ਇਹਨਾਂ ਨੇ ਮਗਰ ਤੋਰੀ ਹੈ ਕਾਲੀ ਤੋਰੀ।
ਤੋਰੀਆਂ, ਕਾਲੀ ਤੋਰੀ ਹੈ। ਹਾਂ, ਕਿੰਨਾ ਵਧੀਆ ਲੱਗਦਾ ਨਾ
ਆ ਤੋਰੀਆਂ ਆ। ਆ ਕੋਈ ਵੱਡੀਆਂ ਹੋ ਜਾਂਦੀਆਂ।
ਦਰਸ਼ਵੀਰ।
ਚੱਲੀਏ ਥੱਲੇ ਤੇ।
ਕਿੰਨਾ ਸੋਹਣਾ ਲੱਗਦਾ ਨਾ ਏਦਾਂ ਗਾਰਡਨ ਸਾਰਾ ਐਨ।
ਕਰੇਲੇ ਧਿਆਨ ਨਾਲ ਵੇਖਿਆ, ਆਹ ਕਰੇਲਾ ਵੇਖ ਥੱਲੇ ਉਹ
ਜਦੋਂ ਹਰੀ ਹਰੀ ਹੋਰ ਵੱਧ ਗਈਆਂ ਵੇਲਾਂ ਕਿੱਡੀ ਸੋਹਣੀ ਲੱਗਣੀ ਆ।
ਫੁੱਲ ਜਿਹਾ ਲੱਗਣਗੇ, ਉਸ ਤੋਂ ਬਾਅਦ ਦੂਜਾ।
ਉਹ ਮੇਰੇ ਚਿੱਜੀ, ਇਹ ਮੇਰਾ ਤਿੱਦੂ ਆ, ਤਿੱਦੂ।
ਇੱਥੇ ਲਾ ਹੋਏ ਦੋ ਤਿੰਨ ਲਾ।
ਇਹ ਛੋਣਾ ਕਾਕਾ ਐ ਕਾ ਖੀਰਾ ਨਾ ਕੱਲੇ ਕੱਲੇ ਖਾ ਰਹੇ ਦੋਵੇਂ ਜੀ, ਅਸੀਂ ਵੀ ਖਾਣਾ।
ਸੋਹਣੇ
ਮੈਂ ਮੇਰੇ ਖੀਰਾ ਕਿੱਥੇ? ਕਹਿੰਦੇ ਮੰਮੀ ਡੈਡੀ ਖਾਵਗੇ।
ਬੜੇ ਸਵਾਦ ਸੀ।
ਸਵਾਦ ਸੀ ਸਾਨੂੰ ਤੇ ਸਪੈਸ਼ਲ ਆਈਸਕ੍ਰੀਮ ਸ਼ੌਕੀਨੀ ਅਨੰਤ। ਦਰਸ਼ਨ ਨੇ ਖਾਣੀ ਆ। ਉਹ ਦਰਸ਼ ਦਰਸ਼ ਦੇ ਛੋਟਾ ਸਾਡਾ ਨਾ। ਹੁਣ ਫਿਰ ਕਿੱਥੇ ਆਈਸਕ੍ਰੀਮ ਖਾਣੀ ਦਰਸ਼ਵੀਰ ਨੇ?
ਡੈਡਾ ਕਿੱਥੇ? ਡੈਡੀ ਕਿੱਥੇ? ਡੈਡਾ ਚੀਜੀ ਲੈਣ ਗਿਆ ਚੀਜੀ।
ਹੂ
ਹਾਏ ਮੈਂ ਸਦਕੇ ਜਾਵਾਂ, ਲੱਗ ਪਿਆ ਗੱਲਾਂ ਕਰਨ।
ਹੂ ਕਹਿੰਦਾ ਉਹ ਇੱਥੇ ਹੂ।
ਇਹ ਕਹਿੰਦਾ ਸੀ, ਇਹ ਕਹਿੰਦੀ ਸੀ ਮੇਰੀ ਮੁੰਦਰੀ, ਇਹ ਕਹਿੰਦੀ ਮੇਰੀ ਮੁੰਦਰੀ। ਹਾਏ
ਹਾਏ ਹਾਏ।
ਹਾਏ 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 ਬਾਨੀਆਂ।
ਦੀ ਆਈਸਕ੍ਰੀਮ ਵੈਫਰ। ਤੇ ਸ਼ਾਮ ਦਾ ਟਾਈਮ ਸੀ ਤੇ ਇੱਕ ਡੋਗੀ ਨੂੰ ਇੰਜੈਕਸ਼ਨ ਲਵਾਉਣ ਆਈ ਸੀ ਡੈਡੀ ਕੋਲੋਂ, ਤੇ ਦਰਸ਼ਵੀਰ ਤੇ ਅਨੰਤ ਬਹੁਤ ਖੁਸ਼ ਹੋ ਰਹੇ ਸੀ ਇਹਨੂੰ ਦੇਖ ਕੇ। ਨਿੱਕਾ ਜਿਹਾ ਬੜਾ ਕਿਊਟ ਆ ਇਹ ਡੋਗੀ, ਤੇ ਬੜਾ ਖੁਸ਼ ਹੁੰਦੇ ਪਏ ਦੋਨੇ ਜਣੇ ਦੇਖ ਕੇ ਇਹਨੂੰ। ਇਹ ਜੀਬੀ ਕਿੱਦਾਂ ਕਰਦਾ ਪਿਆ, ਦਰਸ਼ ਵੇਂਦਾ ਸੀ ਉੱਦਾਂ ਇਹਦੇ ਵੱਲ ਕਰੀ ਜਾਂਦਾ ਸੀ ਦੇਖ ਕੇ ਇਹਨੂੰ। ਅਨੰਤ ਫਸਟ ਟਾਈਮ ਅਨੰਤ ਕਹਿੰਦਾ ਸੀ ਮੈਂ ਵੀ ਲੈਣਾ, ਪਰ ਸਾਨੂੰ ਅਸੀਂ ਲਾਈਕ ਨਹੀਂ ਕਰਦੇ ਡੋਗੀ ਰੱਖਣੇ, ਕਿ ਇੰਜੈਕਸ਼ਨ ਲਵਾਉਣੀ ਆਏ ਸੀ ਬਸ ਡੈਡੀ ਕੋਲ। ਇੱਦਾਂ ਹੀ ਸ਼ਾਮੀ ਚਲੇ ਗਏ ਆਈਸਕ੍ਰੀਮ ਖਾਣ। ਅਨੰਤ ਕਹਿੰਦਾ ਸੀ ਆਈਸਕ੍ਰੀਮ ਖਾਣੀ। ਖਾਣਾ ਖਾਣ ਤੋਂ ਬਾਅਦ ਚਲੇ ਸੀ ਆਈਸਕ੍ਰੀਮ ਖਾਣ। ਆਦਰਸ਼ ਗੋਲੂ ਮੋਲੂ ਮੇਰੇ ਵੱਲ ਵੇਂਹਦਾ ਰਹਿੰਦਾ, ਤੇ ਅਸੀਂ ਗੇਟ ਖੋਲ੍ਹਦਾ ਪਿਆ ਅਨੰਤ ਤੇ ਗੱਡੀ ਨੂੰ ਲਾਉਂਦਾ ਪਿਆ ਸੀ ਹੱਥ, ਤੇ ਮੈਂ ਗੁੱਸੇ ਹੋ ਰਹੀ ਸੀ ਵੀ ਨਾਲ ਆ ਗੰਦੀ ਮਿੱਟੀ ਪਈ ਹੁੰਦੀ ਆ, ਤੂੰ ਹੱਥ ਲਾਈ ਜਾਂਦਾ ਪਿਆ। ਤੇ ਹੁਣ ਆਪਾਂ ਨਿਕਲਣ ਲੱਗੇ ਸੀ ਘਰ ਤੋਂ। ਨਿਕਲਦੇ ਨਿਕਲਦੇ ਦੇਰ ਹੋ ਗਈ, ਅੱਠ ਸਾਢੇ ਅੱਠ ਵੱਜ ਚੱਲੇ ਸੀ। ਅਚਾਨਕ ਹੀ ਅਨੰਤ ਕਹਿੰਦਾ ਸੀ ਕੁਛ ਖਾਣ ਨੂੰ ਦਿਲ ਕਰਦਾ। ਡੈਡੀ ਕਹਿੰਦੇ ਚਲੋ ਖਾ ਆਉਂਦੇ ਸਾਰੇ ਜਾਣੇ। ਅਸੀਂ ਚਲੇ ਗਏ, ਨਿਕਲ ਗਏ। ਇੱਕ ਮਜ਼ਾ ਆਉਂਦਾ ਕਿ ਫੈਮਿਲੀ ਨਾਲ ਵਧੀਆ ਲੱਗਦਾ ਸਾਰੇ ਜਾਣੇ ਜਾ ਕੇ ਨਾ ਇੱਦਾਂ ਇੰਜੋਏ ਕਰ ਲਈਦਾ, ਖਾ ਪੀ ਕੇ ਆ ਜਾਈਦਾ ਘਰ ਨੂੰ। ਇੱਧਰ ਅਨੰਤ ਤੇ ਦਰਸ਼ ਲੈ ਰਹੇ ਸੀ ਪੰਗੇ। ਹਨੇਰੇ 'ਚ ਵੀਡੀਓ ਨਹੀਂ ਸੀ ਬਣਦੀ ਪਈ, ਕਾਲੀ ਹੋਣ ਡਈ ਸੀ। ਤੇ ਇੱਥੇ ਅਸੀਂ ਪਹੁੰਚ ਗਏ ਆਈਸਕ੍ਰੀਮ, ਫੇ ਫੇਵਰੇਟ ਆਈਸਕ੍ਰੀਮ ਅਨੰਤ ਦੀ, ਪ੍ਰਕਾਸ਼ ਆਈਸਕ੍ਰੀਮ, ਅਨੰਤ ਦੇ ਨਾਮ ਦੀ ਅਨੰਤ ਪ੍ਰਕਾਸ਼ ਪ੍ਰਕਾਸ਼ ਆਈਸਕ੍ਰੀਮ। ਦਰਸ਼ਵੀਰ ਕਹਿੰਦਾ ਸੀ ਕਿ ਮੈਂ ਵੀ ਬਾਹਰ ਜਾਣਾ, ਦਰਵਾਜ਼ਾ ਮਾਰਦਾ ਸੀ ਵੇਖ ਕੇ ਸਾਹਮਣੇ ਉਹਨਾਂ ਨੂੰ। ਤੇ ਇੱਧਰ ਹੈਗੀ ਸਾਡੇ ਇੱਥੇ ਵਰਕਸ਼ਾਪ ਚੌਂਕ ਫੇਮਸ ਆ। ਤੇ ਅਸੀਂ ਮੈਂ ਦਰਸ਼ਵੀਰ ਗੱਲਾਂ ਕਰੀ ਜਾਂਦਾ ਸੀ, ਮੰਮਾ ਨਾਲ ਹੰਗਾਰੇ ਭਰਦਾ ਸੀ ਉਹ ਕਿ ਬਾਹਰ ਗਏ ਨੇ, ਉਹ ਲਾਈਟਾਂ ਦੇਖਦਾ ਹੁੰਦਾ। ਤੇ ਅਸੀਂ।